ਕਿ ਆਖਰਕਾਰ ਸ਼ੰਭੂ ਬਾਰਡਰ ਜਿਹੜਾ ਉਹ ਖੁੱਲੇਗਾ ਤੇ ਕਿਸ ਨੇ ਜਿਹੜਾ ਸ਼ੰਭੂ ਬਾਰਡਰ ਖੋਲਣ ਦੀ ਕੋਸ਼ਿਸ਼ ਕੀਤੀ ਹੈ? ਕੀ ਕਿਸਾਨ ਜਿਹੜੇ ਨੇ ਉਹ ਸਹਿਮਤ ਹੋ ਚੁੱਕੇ ਨੇ ਖੋਲਣ ਦੇ ਲਈ?
ਛੇ ਤਰੀਕ ਨੂੰ ਕਿਸਾਨਾਂ ਨੇ ਦਿੱਲੀ ਕੂਚ ਦਾ ਐਲਾਨ ਕੀਤਾ, ਜਾਂ ਜਿਹੜਾ ਵੀ ਕਿਸਾਨ ਮੋਰਚਾ ਚੱਲ ਰਿਹਾ, ਜਿਹੜੀ ਉਹਦੀ ਸਿਕਿਉਰਿਟੀ ਸੁਰੱਖਿਆ ਉਹ ਕਿਸਾਨ ਆਪ ਕਰਨਗੇ।
ਦਿੱਲੀ ਕੂਚ। ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅੱਜ ਗੱਲ ਹੋਵੇਗੀ ਕਿਸਾਨਾਂ ਦੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਸ਼ੰਭੂ ਬਾਰਡਰ ਆ ਉਹ ਬੰਦ ਪਿਆ, ਕਿਉਂਕਿ ਲੋਕਾਂ ਨੂੰ ਜਿਹੜਾ ਪਰੇਸ਼ਾਨੀਆਂ ਦਾ ਸਾਹਮਣਾ ਉਹ ਲਗਾਤਾਰ ਕਰਨਾ ਪੈ ਰਿਹਾ ਹੈ। ਕਿ ਆਖਰਕਾਰ ਸ਼ੰਭੂ ਬਾਰਡਰ ਜਿਹੜਾ ਉਹ ਖੁੱਲੇਗਾ ਤੇ ਕਿਸ ਨੇ ਜਿਹੜਾ ਸ਼ੰਭੂ ਬਾਰਡਰ ਖੋਲਣ ਦੀ ਕੋਸ਼ਿਸ਼ ਕੀਤੀ ਹੈ? ਕਿ ਕਿਸਾਨ ਜਿਹੜੇ ਨੇ ਉਹ ਸਹਿਮਤ ਹੋ ਚੁੱਕੇ ਨੇ ਖੋਲਣ ਦੇ ਲਈ? ਇਸ ਤੇ ਪੂਰੀ ਜਿਹੜੀ ਹੈ ਅਸੀਂ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਜਿਹੜੇ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ, ਉਹ ਸਾਰੀ ਜਿਹੜੀ ਜਾਣਕਾਰੀ ਹੈ ਉਹ ਦੇਣਗੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਕਾਜ਼ਨ ਜੀ,
ਰੁਪਾਣਾ ਜੀ, ਹੁਣ ਸਮਝੀਏ ਕਿ ਆਪਾਂ ਜਿਹੜੇ ਲੋਕ ਨੇ ਲੰਬੇ ਸਮੇਂ ਤੋਂ ਦੁਖੀ ਸੀ ਕਿ ਜਿਹੜਾ ਸ਼ੰਭੂ ਬਾਰਡਰ ਹੈ, ਕਿਉਂਕਿ ਲੋਕਾਂ ਨੂੰ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਇਸ ਜਗ੍ਹਾ ਤੇ ਜਿਹੜਾ ਘੁੰਮ ਕੇ ਜਾਣਾ ਪੈਂਦਾ ਸੀ ਜੇਕਰ ਕਿਸੇ ਨੇ ਦਿੱਲੀ ਜਾਣਾ ਹੈ ਜਾਂ ਫਿਰ ਅੰਬਾਲੇ ਕੰਨੀ ਜਾਣਾ ਹੈ। ਕੀ ਹੁਣ ਸਮਝੀਏ ਵੀ ਸ਼ੰਭੂ ਬਾਰਡਰ ਖੁੱਲਣ ਜਾ ਰਿਹਾ ਹੈ?
ਦੇਖੋ ਅਮਰਜੀਤ, ਗੱਲ ਇਹ ਹੈ ਵੀ ਆਮ ਲੋਕਾਂ ਨੂੰ ਅਜੇ ਉਡੀਕ ਕਰਨੀ ਪਏਗੀ ਸ਼ੰਭੂ ਬਾਰਡਰ ਦੀ। ਬੇਸ਼ੱਕ ਸ਼ੰਭੂ ਬਾਰਡਰ ਖੁੱਲਣ ਦੀਆਂ ਕਨਸੋਹਾਂ ਸ਼ੁਰੂ ਹੋ ਗਈਆਂ, ਪਰ ਸ਼ੰਭੂ ਬਾਰਡਰ ਕਿੰਨਾ ਖੁੱਲੇਗਾ, ਕਿੰਨੇ ਫੁੱਟ ਖੁੱਲੇਗਾ ਕਿ ਸਾਰਾ ਖੁੱਲੇਗਾ, ਇਹਦੇ ਲਈ ਅਜੇ ਉਡੀਕ ਕਰਨ ਦੀ ਲੋੜ ਹੈ।
ਜੀ ਬਿਲਕੁਲ। ਹੂੰ
ਦੂਜੀ ਗੱਲ ਜਿਹੜੀ ਤੁਸੀਂ ਕਿਹਾ ਵੀ ਕੋਸ਼ਿਸ਼ ਕਿਹਨੇ ਕੀਤੀ ਹੈ, ਅੱਜ ਸਵੇਰੇ ਤੜਕਸਾਰ ਸ਼ੰਭੂ ਬਾਰਡਰ ਜਿੱਥੇ ਸੈਵਨ ਲੇਅਰ ਬੈਰੀਕੇਟਿੰਗ ਹੈ, ਜਿਹੜੀ ਹਰਿਆਣਾ ਦੇ ਪੁਲਿਸ, ਮਿਲਟਰੀ ਵੀ ਖੜੀ ਹੈਗੀ ਹੈ, ਫੋਰਸ ਵੀ ਖੜੀ ਹੈ, ਪੈਰਾ ਮਿਲਟਰੀ ਫੋਰਸ ਵੀ ਖੜੀ ਹੈ।
ਹੂੰ ਹਾਂ ਬਿਲਕੁਲ, ਜਿਹੜੀ ਸਭ ਤੋਂ ਪਹਿਲੀ ਲੇਅਰ ਸੀ ਆਪਾਂ ਕਹਿ ਸਕਦੇ ਹਰਿਆਣੇ ਕੰਨੀ ਆਉਂਦੇ ਜਦੋਂ।
ਜਦੋਂ ਆਪਾਂ ਹਰਿਆਣੇ ਕਿੰਨੀ ਜਾਈਏ, ਸੈਵਨ ਲੇਅਰ ਬੈਰੀਕੇਟਿੰਗ ਆਉਂਦੀ ਹੈ ਤੇ ਉਹਦੇ ਵਿੱਚ ਕੰਡਿਆਲੀ ਤਾਰ ਵੀ ਹੈ, ਉਹਦੇ 'ਚ ਸੀਮੈਂਟਡ ਦੀ ਵੀ ਹੈਗੀ ਹੈ, ਸੀਸੀ ਫਲੋਰਿੰਗ ਵੀ ਆਉਂਦੀ ਹੈ, ਉਸ ਤੋਂ ਬਾਅਦ ਉਹਦੇ ਵਿੱਚ ਉਹ ਕੰਟੇਨਰ ਭਰ ਕੇ ਵੀ, ਮਤਲਬ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਸੈਵਨ ਲੇਅਰ ਬੈਰੀਕੇਟਿੰਗ ਹੈ।
ਹਾਂ ਹੂੰ
ਹੁਣ ਉਹਦੇ 'ਚ ਕੀ ਹੋਇਆ ਕਿ ਅੱਜ ਜਿਹੜੀ ਅੱਗੇ ਕੰਧ ਹੈ, ਜਿੱਥੇ ਆਪਾਂ ਜਦੋਂ ਜਾਂਦੇ ਹਾਂ ਸਾਹਮਣੇ ਪੁਲਿਸ ਖੜੀ ਤੁਹਾਨੂੰ ਨਜ਼ਰ ਆ ਰਹੀ ਹੈ, ਉੱਪਰ ਸ਼ੈੱਡ ਪਾਇਆ ਹੋਇਆ ਤੇ ਸਾਹਮਣੇ ਕੰਧ ਹੈ, ਉਹ ਕੰਧ ਤੋੜਨ ਦੀ ਆਵਾਜ਼ ਆ ਰਹੀ ਸੀ।
ਹੂੰ ਉਹ ਜਾਣੀ ਕਿ ਜਿਹੜੀ ਸੀਮਿੰਟ ਦੀਆਂ ਜਿਹੜੀਆਂ ਬਣਾਈਆਂ ਹੋਈਆਂ ਨੇ, ਸਲੈਬਾਂ ਜਿਹੀਆਂ ਬਣਾਈਆਂ ਹੋਈਆਂ ਨੇ।
ਦੀ ਕੰਧ ਜਿਹੜੀ ਕੰਧ ਸੀ, ਉਹ ਕੰਧ ਤੋੜਨ ਦੀ ਆਵਾਜ਼ ਆ ਰਹੀ ਸੀ।
ਅੱਛਾ।
ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਕਿਸਾਨਾਂ ਨੇ ਅਚਾਨਕ ਉਹਦੀ ਵੀਡੀਓ ਬਣਾਈ, ਠੀਕ ਹੈ, ਆਵਾਜ਼ ਆ ਰਹੀ ਹੈ ਵੀ ਕੰਧ ਤੋੜ ਰਹੀ, ਆਵਾਜ਼ ਇੰਨੀ ਕੁ ਹੈਗੀ ਆ ਕਿ ਤੁਹਾਨੂੰ ਲਗਭਗ ਜਿੱਥੇ ਕਿਸਾਨਾਂ ਦੀ ਸਟੇਜ ਹੈ ਉੱਥੇ ਤੱਕ ਉਹਦੀ ਆਵਾਜ਼ ਆ ਰਹੀ ਹੈ।
ਹੂੰ ਹੂੰ ਜੀ
ਜਿਹੜੀ ਅੰਦਰ ਮੰਨ ਲਓ ਵੀ ਉਹ ਹਥੌੜਾ ਚਲਾ ਰਹੇ ਆ ਜਾਂ ਕੀ ਚਲਾ ਰਹੇ ਆ, ਕੁਝ ਨਜ਼ਰ ਨਹੀਂ ਆ ਰਿਹਾ, ਪਰ ਜਿਹੜੀ ਹੈਗੀ ਉਹਦੀ ਆਵਾਜ਼ ਉੱਥੇ ਆ ਰਹੀ ਹੈ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਉਹ ਵੀਡੀਓ ਦਿਖਾਉਂਦੇ ਆ, ਵੀਡੀਓ ਸਾਂਝੀ ਕਰਦੇ ਆ ਜਿਹਦੇ 'ਚ ਆਵਾਜ਼ ਆ ਰਹੀ ਹੈ, ਤੇ ਉਸ ਤੋਂ ਬਾਅਦ ਨਾਲ ਦੀ ਨਾਲ ਇਹ ਵੀ ਆਪਾਂ ਦਰਸ਼ਕਾਂ ਨੂੰ ਸੁਣਾਉਂਦੇ ਆ ਕਿ ਕਿਸਾਨ ਆਗੂ ਕਹਿੰਦੇ ਕੀ ਨੇ।
ਹੂੰ ਜੀ
ਕਿਸਾਨ ਆਗੂ ਸਰਬਣ ਸਿੰਘ ਪੰਧੇਰ ਨਾਲ ਵੀ ਜਦੋਂ ਪ੍ਰੈਸ ਕਾਨਫਰੰਸ ਹੋ ਰਹੀ ਸੀ, ਅੱਜ ਲਾਈਵ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ ਖਨੌਰੀ ਬਾਰਡਰ ਤੇ, ਕਿਉਂਕਿ ਅੱਜ ਉਹ ਡੱਲੇਵਾਲ ਜਿਹੜੇ ਕਿਸਾਨ ਆਗੂ, ਹਾਂ ਜਿਹੜੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸਵੇਰੇ ਤੜਕਸਾਰ, ਕਿਉਂਕਿ ਉਹਨਾਂ ਨੇ ਅੱਜ ਮਰਨ ਵਰਤ ਤੇ ਬੈਠਣਾ ਸੀਗਾ।
ਜੀ ਹਾਂ ਬਿਲਕੁਲ, ਇਸ ਤੇ ਵੀ ਗੱਲ ਕਰਾਂਗੇ। ਠੀਕ ਹੈ, ਬਿਲਕੁਲ। ਹੂੰ ਹੂੰ
ਉਸ ਸੰਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਦੋਂ ਉਹਨਾਂ ਨੇ ਇਸ ਰਸਤੇ ਨੂੰ ਖੋਲ੍ਹਣ ਦੀਆਂ ਕਨਸੋਹਾਂ ਤੇ ਕੀ ਕਿਹਾ, ਉਹ ਆਪਾਂ ਵੀ ਉਹ ਵੀ ਨਾਲ ਦੀਆਂ ਦਰਸ਼ਕਾਂ ਨੂੰ ਸੁਣਾਉਂਦੇ ਹਾਂ।
छब्बीस नवंबर दो हज़ार चौबीस को ये दीवार तोड़ने का जो कार्य चल रहा है, क्या पुलिस इस तरफ आना चाहती है? हथौड़े के साथ दीवार तोड़ी जा रही है, ये आप आवाज़ सुन सकते हैं। ये देखें, जो कंक्रीट की दीवार सड़क के ऊपर बनाई गई थी, इसे तोड़ने का कार्य अब शुरू हुआ है, क्योंकि अटैक इस मोर्चे पर भी हो सकता है। ये शंभू मोर्चे का दृश्य है।
ਤਸਵੀਰਾਂ ਆ ਰਹੀ ਹੈ ਕਿ ਸ਼ੰਭੂ ਤੋਂ ਸ਼ਾਇਦ ਬੈਰੀਕੇਡ ਵਗੈਰਾ ਥੋੜੇ ਬਹੁਤੇ ਤੋੜੇ ਜਾ ਰਹੇ ਹੈ। ਕੋਈ ਇਦਾਂ ਦੀ ਤੇ ਤੁਹਾਨੂੰ ਇਨਫੋਰਮੇਸ਼ਨ ਹੈ ਕਿ ਰਸਤੇ ਖੋਲਣ ਦੀ ਤਿਆਰੀ ਹੈ ਜਾਂ ਕੁਝ?
ਨਹੀਂ, ਕੋਈ ਨਹੀਂ। ਦੇਖੋ, ਕੰਧ ਦੇ ਪਿੱਛੇ ਠੱਕ ਠੱਕ ਹੁੰਦਾ, ਪੱਕਾ ਹੋਣ ਡਿਆ ਕਿ ਕੱਚਾ ਹੋਣ ਡਿਆ, ਕੀ ਗੱਲ ਦਾ ਕੀ ਪਤਾ। ਇਹ ਤਾਂ ਚਲੋ ਕੋਈ ਛੋਟਾ ਬੰਦਾ ਸਾਡਾ ਜਾ ਕੇ ਵੇਂਦਾ ਵੀ ਠੱਕ ਠੱਕ ਹੋਣ ਡਈ ਆ। ਠੱਕ ਠੱਕ ਬੈਰੀਕੇਡ ਨੂੰ ਪੱਕਾ ਕਰਨ ਲਈ ਵੀ ਹੋ ਸਕਦੀ ਆ ਤੇ ਕੱਚਾ ਕਰਨ ਲਈ ਵੀ। ਜੋ ਮੌਕੇ ਤੇ ਹੋਊਗਾ ਤੁਹਾਨੂੰ ਦੱਸਾਂਗੇ।
ਤੁਹਾਨੂੰ ਸੁਨੇਹਾ ਵਾਲੇ ਕੋਈ
ਨਾ ਸਰਕਾਰ, ਅਸੀਂ ਤਾਂ ਚਾਹੁੰਦੇ ਆ ਜੇ ਸਰਕਾਰ ਰਸਤਾ ਖੋਲਣਾ ਚਾਹੁੰਦੀ ਗੱਲਬਾਤ ਕਰ ਲੇ, ਉਹਦੇ ਬਾਰੇ ਵੀ ਦੋਵੇਂ ਫੋਨ ਫੈਸਲਾ ਕਰਨ।
ਦੇਖੋ, ਪਹਿਲੀ ਤਾਂ ਆਪਾਂ ਜਿਹੜੀ ਵੀਡੀਓ ਦਿਖਾਈ ਹੈ ਕਿ ਉਹ ਆਵਾਜ਼ ਦਰਸ਼ਕਾਂ ਨੇ ਪੂਰੀ ਤਰ੍ਹਾਂ ਆਵਾਜ਼ ਸੁਣੀ ਹੈ ਕਿ ਅੱਗੋਂ ਅੰਦਰੋਂ ਕਿਵੇਂ ਆਵਾਜ਼ ਆ ਰਹੀ ਹੈ, ਤੇ ਉੱਥੇ ਜਿਹੜੇ ਕਿਸਾਨ ਆਗੂ ਉਹਨਾਂ ਨੇ ਇਹ ਵੀਡੀਓ ਜਿਹੜੀ ਆਪ ਬਣਾਈ ਹੈ ਵੀ ਅੰਦਰੋਂ ਆਵਾਜ਼ ਆ ਰਹੀ ਹੈ।
ਹੂੰ ਬਿਲਕੁਲ। ਹੂੰ
ਹੁਣ ਸਰਬਣ ਸਿੰਘ ਪੰਧੇਰ ਇਹ ਗੱਲ ਕਹਿ ਰਹੇ ਹੈ ਕਿ ਅਜੇ ਸਮਾਂ ਪਿਆ, ਅੱਜ ਤਰੀਕ ਛੱਬੀ ਹੋ ਗਈ ਤੇ ਛੇ ਤਰੀਕ ਨੂੰ ਕਿਸਾਨਾਂ ਨੇ ਦਿੱਲੀ ਕੂਚ ਦਾ ਐਲਾਨ ਕੀਤਾ ਹੋਇਆ।
ਜੀ, ਦਿੱਲੀ ਕੋਚ।
ਉਹ ਕਹਿੰਦੇ ਵੀ ਅਜੇ ਸਮਾਂ ਪਿਆ, ਠੀਕ ਹੈ, ਕਿਉਂਕਿ ਮੈਨੂੰ ਇਹ ਲੱਗਦਾ ਵੀ ਸ਼ਾਇਦ ਜਾਂ ਤਾਂ ਕਿਸਾਨਾਂ ਨੂੰ ਇਹ ਪਤਾ ਨਹੀਂ ਕਿ ਰਸਤਾ ਖੁੱਲ ਸਕਦਾ, ਜਾਂ ਕਿਸਾਨਾਂ ਨੂੰ ਉਮੀਦ ਨਹੀਂ, ਤੇ ਜਾਂ ਫਿਰ ਕਿਸਾਨ ਚਾਹੁੰਦੇ ਨਹੀਂ ਕਿ ਵੀ ਅਸੀਂ ਪੈਦਲ ਕ੍ਰਾਸ ਕਰੀਏ।
ਹੂੰ ਬਿਲਕੁਲ। ਓਕੇ।
ਠੀਕ ਹੈ, ਹੁਣ ਇਹਦੇ 'ਚ ਹੋਣ ਕੀ ਜਾ ਰਿਹਾ, ਜਿਹੜੀ ਸੂਤਰਾਂ ਦੇ ਹਵਾਲੇ ਨਾਲ ਖਬਰ ਕੀ ਆ ਰਹੀ ਹੈ? ਸੂਤਰਾਂ ਦੇ ਹਵਾਲੇ ਨਾਲ ਖਬਰ ਇਹ ਆ ਰਹੀ ਹੈ, ਜਿਹੜੀ ਸਾਹਮਣੇ ਆ ਰਹੀ ਹੈ, ਕਿ ਤੁਹਾਡੇ ਯਾਦ ਹੋਣਾ ਕਿ ਜਦੋਂ ਇਹ ਮਾਮਲਾ ਹਾਈ ਕੋਰਟ ਸੁਪਰੀਮ ਕੋਰਟ ਪੁੱਜਾ ਤਾਂ ਉਸ ਸਮੇਂ ਇੱਕ ਗੱਲ ਸਾਹਮਣੇ ਆਈ ਸੀਗੀ ਕਾਨੂੰਨੀ ਪੱਖ ਤੋਂ ਵੀ ਕਿਸਾਨ ਆਖਿਰ ਟਰੈਕਟਰਾਂ ਤੇ ਕਿਉਂ ਜਾਣਾ ਚਾਹੁੰਦੇ ਆ।
ਹੂੰ ਬਿਲਕੁਲ, ਹਾਂ, ਇਹ ਬਿਲਕੁਲ ਠੀਕ ਹੈ ਵੀ ਤੁਸੀਂ ਪੈਦਲ ਆ ਸਕਦੇ ਹੋ, ਆ ਜਾਓ।
ਠੀਕ ਹੈ, ਹਾਂ ਬਿਲਕੁਲ, ਇਹ ਗੱਲ ਸਾਹਮਣੇ ਆਈ ਸੀ ਕਾਨੂੰਨੀ ਪੱਖ ਤੋਂ ਵੀ ਤੁਸੀਂ ਟ੍ਰੇਨ ਤੇ ਆ ਜਾਓ, ਤੁਸੀਂ ਬੱਸ ਚੜ੍ਹ ਕੇ ਆ ਜਾਓ, ਤੁਸੀਂ ਪੈਦਲ ਆ ਜਾਓ, ਪਰ ਤੁਸੀਂ ਟਰੈਕਟਰਾਂ ਨੂੰ ਹੀ ਦਿੱਲੀ ਕਿਉਂ ਲੈ ਕੇ ਜਾਣਾ ਚਾਹੁੰਦੇ ਹੋ?
ਹੂੰ ਹੂੰ
ਇਹ ਗੱਲ ਉਦੋਂ ਇੱਕ ਗੱਲ ਸਾਹਮਣੇ ਆਈ ਸੀਗੀ।
ਬਿਲਕੁਲ।
ਤਾਂ ਹੁਣ ਕਿਸਾਨਾਂ ਨੇ ਐਲਾਨ ਕਰਤਾ ਕਿ ਅਸੀਂ ਪੈਦਲ ਜਾਵਾਂਗੇ, ਠੀਕ ਹੈ, ਛੇ ਛੇ ਦਸੰਬਰ ਨੂੰ ਪੈਦਲ ਕੂਚ ਜਿਹੜਾ ਦਿੱਲੀ ਨੂੰ ਕਰਾਂਗੇ।
ਹੂੰ ਅੱਛਾ ਜੀ।
ਹੁਣ ਦੂਜੇ ਪਾਸੇ ਕਾਨੂੰਨੀ ਪੱਖ ਤੋਂ ਜੇਕਰ ਕਿਸਾਨਾਂ ਨੂੰ ਹਰਿਆਣਾ ਸਰਕਾਰ ਪੈਦਲ ਨਹੀਂ ਜਾਣ ਦਿੰਦੀ, ਜਾਂ ਉਹ ਸ਼ੰਭੂ ਬੈਰੀਕੇਡ ਜਿਹੜਾ ਬੈਰੀਅਰ ਆ ਕ੍ਰਾਸ ਨਹੀਂ ਕਰ, ਉਹ ਜਿਹੜਾ ਬੈਰੀਕੇਡਿੰਗ ਲਾਈ ਉਹ ਕ੍ਰਾਸ ਨਹੀਂ ਕਰਨ ਦਿੰਦੀ, ਤਾਂ ਉੱਥੇ ਫਿਰ ਇਹ ਗੱਲ ਆਏਗੀ, ਕਿਸਾਨ ਇਹ ਕਹਿਣਗੇ ਕਿ ਅਸੀਂ ਤਾਂ ਹੁਣ ਪੈਦਲ ਆਉਣਾ ਚਾਹੁੰਦੇ ਸੀ।
ਹੂੰ ਹਾਂ, ਵੀ ਇੱਧਰ ਹਰਿਆਣਾ ਨੇ ਰੋਕਿਆ।
ਠੀਕ ਹੈ, ਵੀ ਜੇ ਤੁਸੀਂ ਕਾਨੂੰਨੀ ਪੱਖ ਤੋਂ ਗੱਲ ਕਹਿ ਰਹੇ ਹੋ, ਮੰਨ ਲਓ ਕੋਰਟ ਦੇ ਪੱਖ ਪੱਖ ਤੋਂ ਕਹਿ ਰਹੇ ਹੋ, ਜਾਂ ਪ੍ਰਸ਼ਾਸਨ ਕਹਿ ਰਿਹਾ ਕਿ ਪੈਦਲ ਆ ਜਾਓ, ਦਿੱਲੀ ਕਹਿ ਰਹੀ ਹੈ ਕਿ ਪੈਦਲ ਆ ਜਾਓ, ਸੈਂਟਰ ਕਹਿੰਦਾ ਤੁਸੀਂ ਪੈਦਲ ਆ ਜਾਓ, ਹੁਣ ਅਸੀਂ ਤਾਂ ਪੈਦਲ ਦਾ ਐਲਾਨ ਕਰਤਾ, ਤੁਸੀਂ ਫੇਰ ਨਹੀਂ ਸਾਡਾ ਰਸਤਾ ਖੋਲ ਰਹੇ।
ਹਾਂ,
ਤਾਂ ਹੁਣ ਇਹ ਲੱਗ ਰਿਹਾ ਵੀ ਸ਼ਾਇਦ ਚਾਰ ਫੁੱਟ ਦੇ ਲਗਭਗ, ਜੋ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ, ਚਾਰ ਫੁੱਟ ਜਿਹੜਾ ਉਹ ਬੈਰੀਅਰ ਦਾ ਰਸਤਾ ਜਿੱਥੇ ਉਹ ਬੈਰੀਕੇਟਿੰਗ ਕੀਤੀ ਹੈ, ਚਾਰ ਫੁੱਟ ਰਸਤਾ ਖੋਲ ਦਿੱਤਾ ਜਾਏਗਾ।
ਹੂੰ ਜੀ, ਚਾਰ ਫੁੱਟ ਦੀ ਤੁਸੀਂ ਗੱਲ ਕੀਤੀ ਆ ਵੀ ਖੋਲਤਾ ਜਾਏਗਾ। ਅੱਜ ਜਿਹੜੀ ਇਹ ਸਥਿਤੀ ਉਹ ਕਲੀਅਰ ਨਹੀਂ ਹੋ ਸਕੀ। ਸੂਤਰਾਂ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਜਿਹੜੇ ਘਰ ਚਾਰ ਫੁੱਟ ਰਸਤਾ ਖੁੱਲਦਾ ਹੈ, ਕੀ ਵਾਹੀਕਲ ਵੀ ਲੰਘਣਗੇ, ਕੀ ਕਾਰਾਂ ਵੀ ਲੰਘਣਗੀਆਂ, ਕਿ ਉੱਥੇ ਰੋਡ ਜਿਹੜੀ ਹੈ ਪ੍ਰੋਪਰ ਜਿਹੜੀ ਹੈ ਜਿਵੇਂ ਰੋਡ ਟੀਮ 'ਚ ਚੱਲਦੀ ਹੈ ਕਿ ਉਵੇਂ ਚੱਲੇਗੀ?
ਨਹੀਂ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ। ਮੈਂ ਪਹਿਲਾਂ ਕਿਹਾ ਕਿ ਆਮ ਲੋਕਾਂ ਨੂੰ ਤਾਂ ਉਡੀਕ ਕਰਨੀ ਪੈਣੀ ਆ ਜੇ।
ਅੱਛਾ।
ਆਪਾਂ ਇਹ ਕਹੀਏ ਵੀ ਚਾਰ ਫੁੱਟ ਰਸਤਾ ਅੱਜ ਹੀ ਖੁੱਲ ਜਾਏਗਾ ਜਾਂ ਕੱਲ ਸਵੇਰੇ ਖੁੱਲ ਜਾਏਗਾ, ਐਵੇਂ ਨਹੀਂ ਹੈਗਾ।
ਹੂੰ
ਉਹ ਕੀ ਹੋਏਗਾ ਕਿ ਜਦੋਂ ਕਿਸਾਨ ਛੇ ਦਸੰਬਰ ਨੂੰ ਪੈਦਲ ਦਿੱਲੀ ਕੂਚ ਕਰਨਗੇ, ਜਿਵੇਂ ਪਹਿਲਾਂ ਤੇਰਾਂ ਫਰਵਰੀ ਨੂੰ ਜਿਵੇਂ ਕਾਫੀ ਹੋਹਲਾ ਹੋਇਆ ਵੀ ਜੇਸੀਬੀ ਆ ਗਈ, ਪੋਕਲੈਨ ਮਸ਼ੀਨਾਂ ਆ ਗਈਆਂ, ਉਹ ਤਿਆਰੀ ਉਦੋਂ ਉਸ ਤੋਂ ਪਹਿਲਾਂ ਜਦੋਂ ਇਹੋ ਜਿਹੇ ਵੱਡੇ ਐਲਾਨ ਹੁੰਦੇ ਨੇ, ਉਸ ਤੋਂ ਪਹਿਲਾਂ ਪ੍ਰਸ਼ਾਸਨ ਨਾਲ ਮੀਟਿੰਗਾਂ ਹੁੰਦੀਆਂ ਨੇ, ਠੀਕ ਹੈ, ਪੰਜਾਬ ਦਾ ਪ੍ਰਸ਼ਾਸਨ ਆ, ਹਰਿਆਣੇ ਦਾ ਪ੍ਰਸ਼ਾਸਨ ਆ।
ਹੂੰ ਹੂੰ ਇਹ ਜਾਣੀ ਕਿ ਆਪਾਂ ਕਹੀਏ ਜਿਹੜਾ ਜਿਹੜੀ ਚਾਰ ਫੁੱਟ ਦਾ ਰਸਤਾ ਤੁਸੀਂ ਕਹਿ ਰਹੇ ਹੋ, ਉਮੀਦ ਹੈ ਵੀ ਜਦੋਂ ਛੇ ਤਰੀਕ ਨੂੰ ਦਿੱਲੀ ਵੱਲ ਕੂਚ ਕਰਨਾ, ਉਹ ਰਸਤੇ ਤੋਂ ਲੰਘ ਸਕਣ ਉਹ।
ਬਿਲਕੁਲ, ਉੱਥੇ ਕੀ ਹੋਏਗਾ, ਜਦੋਂ ਦੋਨੋਂ ਜਿਹੜੇ ਹਰਿਆਣਾ ਪੰਜਾਬ ਦੇ ਜਾਂ ਉਧਰੋਂ ਅੰਬਾਲਾ ਤੇ ਇਧਰੋਂ ਪਟਿਆਲਾ, ਕਿਉਂਕਿ ਪਟਿਆਲੇ ਜ਼ਿਲ੍ਹੇ 'ਚ ਬੈਠੇ ਆ ਤੇ ਉਧਰੋਂ ਅੰਬਾਲਾ ਜ਼ਿਲ੍ਹਾ ਪੈਂਦਾ, ਜਦੋਂ ਡੀਸੀ, ਐਸਐਸਪੀ ਹੈ, ਜਦੋਂ ਵੱਡੇ ਅਧਿਕਾਰੀਆਂ ਦੇ ਵਿਚਕਾਰ ਜਦੋਂ ਕਿਸਾਨਾਂ ਦੀ ਮੀਟਿੰਗ ਹੋਣੀ ਹੈ ਨਾ ਛੇ ਦਸੰਬਰ ਵਾਲੀ ਵੀ ਅਸੀਂ ਜੀ ਪੈਦਲ ਕੂਚ ਕਰ ਰਹੇ ਹਾਂ, ਤਾਂ ਫਿਰ ਉੱਥੇ ਇਹ ਹੋਏਗਾ ਵੀ ਤੁਹਾਡੇ ਲਈ ਅਸੀਂ ਚਾਰ ਫੁੱਟ ਰਸਤਾ ਖੋਲ੍ਹਤਾ ਤੇ ਤੁਸੀਂ ਹੁਣ ਪੈਦਲ ਜਾ ਸਕਦੇ ਹੋ, ਵੀ ਸਾਡੇ ਵੱਲੋਂ ਕੋਈ ਰੋਕ ਨਹੀਂ, ਉਹਨਾਂ ਨੂੰ ਰਸਤਾ ਖੋਲ੍ਹ ਦਿੱਤਾ ਜਾਏਗਾ।
ਹੂੰ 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 ਜਾਓ, ਬਿਲਕੁਲ। ਹੂੰ
ਮਤਲਬ ਜਿਹੜਾ ਇਹ ਚਾਰ ਫੁੱਟ ਰਸਤਾ ਹੈ, ਇਸ ਕਨਸੈਪਟ ਤੇ ਖੋਲ੍ਹਣ ਦੀ ਜਿਹੜੀ ਕੋਸ਼ਿਸ਼ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਵੀ ਹੋ ਰਹੀ ਹੈ।
ਉਹ
ਹੁਣ ਆਮ ਲੋਕ ਕਿਉਂ ਜਾਣਗੇ? ਦੂਜੀ ਗੱਲ, ਹੁਣ ਇੱਕ ਸਵਾਲ ਇਹ ਹੈ, ਦੇਖੋ ਕਿਸਾਨ ਤਾਂ ਅਜੇ ਮੈਨੂੰ ਲੱਗਦਾ ਤਿਆਰ ਨਹੀਂ।
ਹੂੰ
ਕਿਸਾਨ ਸ਼ਾਇਦ ਇਹ ਚਾਹੁੰਦਾ ਸੀ ਕਿ ਸ਼ਾਇਦ ਸਾਡੇ ਪੈਦਲ ਕਰਕੇ ਸਾਰਾ ਰਸਤਾ ਖੁੱਲ ਜਾਏਗਾ, ਠੀਕ ਹੈ, ਤੇ ਉਧਰੋਂ ਹਰਿਆਣਾ ਸਰਕਾਰ ਵੀ ਇਸ ਦੇ ਲਈ ਚਲਾਕੀ ਨਾ ਕਰੇ ਵੀ ਉਹ ਕਹਿੰਦੇ ਚਾਰ ਫੁੱਟ ਰਸਤਾ ਖੋਲ੍ਹ ਕੇ ਲੰਘਾ ਦਿਓ, ਤਾਂ ਕੀ ਉਸ ਦੇ ਵਿੱਚ ਜਥੇ ਜਾਣਗੇ?
ਹਾਂ ਬਿਲਕੁਲ। ਹੂੰ ਹਾਂ
ਕਿ ਛੇ ਦਸੰਬਰ ਨੂੰ ਸਾਰੇ ਕਿਸਾਨ ਪੈਦਲ ਜਾਣਗੇ?
ਹਾਂ, ਇਹ ਵੀ ਬਿਲਕੁਲ ਸਵਾਲ ਹੈ, ਠੀਕ ਹੈ।
ਠੀਕ ਹੈ। ਤੇ ਦੂਜੀ ਗੱਲ, ਜੇ ਕਿਸਾਨਾਂ ਨੂੰ ਪੈਦਲ ਜਾਣ ਦਿੱਤਾ ਤਾਂ ਕੀ ਕਿਸਾਨ ਅੰਬਾਲੇ ਤੋਂ ਲੈ ਕੇ ਦਿੱਲੀ ਤੱਕ ਪੈਦਲ ਜਾਏਗਾ?
ਹੂੰ ਬਿਲਕੁਲ, ਇਹ ਵੀ ਗੱਲ ਠੀਕ ਹੈ।
ਹੈ। ਅਗਲੀ ਗੱਲ, ਫਿਰ ਕੀ ਅੰਬਾਲਾ ਕ੍ਰਾਸ ਕਰ ਗਏ, ਸ਼ੰਭੂ ਬਾਰਡਰ ਕ੍ਰਾਸ ਕਰਤਾ, ਕਿ ਉਸ ਤੋਂ ਬਾਅਦ ਜਿਹੜੇ ਉੱਥੇ ਤਰਪਾਲਾਂ ਦੇ ਕੇ ਟਰੈਕਟਰ ਖੜਾਏ ਹੋਏ ਆ, ਟਰਾਲੀਆਂ ਖੜਾਏ ਹੋਏ ਆ, ਜਾਂ ਉੱਥੇ ਜਿਹੜੇ ਕੱਚੇ ਉਹ ਟੈਂਟ ਟਾਈਪ ਜਿਹੜਾ ਵੀ ਉਹ ਲਾਇਆ ਹੋਇਆ, ਤਾਂ ਫਿਰ ਕੀ ਉਹ ਸਮਾਨ ਚੱਕਿਆ ਜਾਏਗਾ ਜਾਂ
ਹਾਂ, ਹੋਰ ਸਮਾਨ ਵਗੈਰਾ ਸਭ ਜੋ ਹੈ ਕੀ ਬਾਤ, ਜਾਂ ਪਿੰਡਾਂ ਵੱਲ ਵਾਪਸ ਮੂਚ ਕੂਚ ਕਰਨ?
ਜਾਂ ਮੈਂ ਉਹੀ ਕਹਿ ਰਿਹਾ, ਵਾਪਸ ਕੂਚ ਕਰਨਗੇ ਕਿ ਉੱਥੇ ਡਟੇ ਰਹਿਣਗੇ?
ਹਾਂ
ਉਹ ਫਿਰ ਉੱਥੇ ਜਾ ਕੇ ਗੱਲ ਹੋ ਗਈ, ਉਹ ਫਿਰ ਸਰਕਾਰ ਹਾਵੀ ਹੋ ਜਾਏਗੀ।
ਹੂੰ
ਸਰਕਾਰ ਇਹ ਗੱਲ ਕਹੇਗੀ ਵੀ ਤੁਸੀਂ ਪੈਦਲ ਕੂਚ ਕਰ ਰਹੇ ਸੀ, ਅਸੀਂ ਤੁਹਾਨੂੰ ਪੈਦਲ ਲੰਘਾਤਾ, ਤੇ ਹੁਣ ਸਾਰਾ ਖਾਲੀ ਕਰੋ ਬਾਰਡਰ, ਬਾਰਡਰ ਖਾਲੀ ਕਰੋ।
ਹੂੰ ਇਹ ਵੀ ਗੱਲ।
ਤਾਂ ਕਰਕੇ ਹੁਣ ਹਰ ਇੱਕ ਉਧਰੋਂ ਜਥੇਬੰਦੀਆਂ, ਉਧਰੋਂ ਪ੍ਰਸ਼ਾਸਨ ਤੇ ਸਰਕਾਰ, ਇਹ ਇੱਕ ਦੂਜੇ ਤੇ ਉੱਪਰੋਂ ਹਾਵੀ ਹੋਣ ਦੀ ਕੋਸ਼ਿਸ਼ ਨੇ।
ਅੱਛਾ ਬਿਲਕੁਲ ਰਬਾਣਾ, ਇੱਕ ਹੋਰ ਸਵਾਲ ਹੈ ਕਿਉਂਕਿ ਸਮਾਂ ਬੜਾ ਘੱਟ ਹੈ ਲਾਸਟ, ਕਿਉਂਕਿ ਜਿਸ ਤਰ੍ਹਾਂ ਕਿਸਾਨਾਂ ਨੇ ਕਿਹਾ ਕਿ ਅਸੀਂ ਜਿਹੜਾ ਹੈ ਮਰਨ ਵਰਤ ਤੇ ਡੱਲੇਵਾਲ ਸਾਹਿਬ ਨੇ ਬੈਠਣਾ ਸੀ ਕਿਸਾਨ ਆਗੂ, ਪਰ ਉਹਨਾਂ ਨੇ ਜਿਹੜਾ ਹੈ ਪੁਲਿਸ ਨੇ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹੁਣ ਕੀ ਸਥਿਤੀ ਕੀ ਹੈ? ਕੀ ਉਹ ਹੁਣ ਮਰਨ ਵਰਤ ਤੇ ਕੋਈ ਉਹਨਾਂ ਦਾ ਸਾਥੀ ਬੈਠੂਗਾ ਜਿਸ ਤਰ੍ਹਾਂ ਹੋਰ ਸਾਥੀ ਵੀ ਨੇ, ਜਾਂ ਫਿਰ ਅਗਲੀ ਜਿਹੜੀ ਰਣਨੀਤੀ ਹੈ ਉਹ ਛੇ ਤਰੀਕ ਵਾਲੀ ਹੋਵੇਗੀ ਬਸ?
ਨਹੀਂ, ਦੇਖੋ, ਦੋ ਸਾਥੀ ਉਹਨਾਂ ਦੇ ਮਰਨ ਵਰਤ ਤੇ ਬੈਠ ਗਏ ਆ, ਕਿਸਾਨਾਂ ਨੇ ਆਪਣੇ ਦੋ ਸਾਥੀਆਂ ਨੂੰ ਮਰਨ ਵਰਤ ਤੇ ਬਿਠਾਤਾ ਤੇ ਨਾਲ ਦੂਜੇ ਵੀ।
ਹਾਂ
ਹੁਣ ਮੈਂ ਤਾਂ ਇਹ ਲੱਗਦਾ ਮੈਨੂੰ ਵੀ ਜਿਹੜੀ ਅੱਜ ਸਵੇਰੇ ਘਟਨਾ ਹੋਈ ਹੈ, ਉਹ ਮੈਨੂੰ ਲੱਗਦਾ ਕਿਸਾਨਾਂ ਦੀ ਅਣਗਹਿਲੀ 'ਚ ਹੋ ਗਈ।
ਹੂੰ
ਜਿਹੜੀ ਡੱਲੇਵਾਲ ਸਾਹਿਬ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਗਜੀਤ ਸਿੰਘ ਡੱਲੇਵਾਲ ਨੂੰ, ਉਹ ਮੈਨੂੰ ਲੱਗਦਾ ਕਿਸਾਨਾਂ ਦੀ ਅਣਗਹਿਲੀ 'ਚ ਹੋ ਗਈ। ਕਿਸਾਨਾਂ ਨੂੰ ਇਹ ਲੱਗ ਰਿਹਾ ਸੀਗਾ ਵੀ ਪੁਲਿਸ ਇੰਨੀ ਹਮਾਕਤ ਨਹੀਂ ਕਰ ਸਕਦੀ ਕਿ ਸਾਡੇ ਕਿਸੇ ਆਗੂ ਨੂੰ ਗ੍ਰਿਫਤਾਰ ਕਰ ਲਵੇ, ਠੀਕ ਹੈ।
ਤਾਂ ਲੈ, ਹਾਂ
ਉਹ ਇਸ ਕਰਕੇ ਉਹ ਜਾਂ ਤਾਂ ਇਹ ਲਾ ਲਓ ਵੀ ਸ਼ਰੀਫੀ 'ਚ ਰਹਿ ਗਏ, ਜਾਂ ਇਹ ਲੈ ਲਓ ਵਿਸ਼ਵਾਸ ਪਾਤਰ 'ਚ ਰਹਿ ਗਏ, ਜਾਂ ਇਹ ਲਾ ਲਓ ਵੀ ਉਹਦੇ ਦਿਮਾਗ 'ਚ ਇਹ ਗੱਲ ਆਈਓ ਨਹੀਂ ਹੈਗੀ ਕਿ ਸਾਡਾ ਕਿਸਾਨ ਨੂੰ ਕੋਈ ਗ੍ਰਿਫਤਾਰ ਵੀ ਕਰ ਸਕਦੇ ਨੇ, ਠੀਕ ਹੈ।
ਹੂੰ ਆਪਣਾ ਠੀਕ ਹੈ।
ਉਹ ਤਾਂ ਅਚਾਨਕ ਜਦੋਂ ਸਵੇਰੇ ਸਾਢੇ ਪੰਜ ਵਜੇ ਆਏ ਤਾਂ ਉਹਨਾਂ ਨੇ ਨਾਲ ਦੀ ਨਾਲ, ਕਿਉਂਕਿ ਪੁਲਿਸ ਤਾਂ ਪੂਰੀ ਐਕਸ਼ਨ ਸੀਗੀ ਤੇ ਪੁਲਿਸ ਉੱਥੇ ਫਿਰ ਵੀ ਰਹੀ ਸੀ, ਤਾਂ ਉਹਨਾਂ ਨੂੰ ਲੀਡਰ, ਉਹਨਾਂ ਨੂੰ ਤਾਂ ਕਿਸਾਨਾਂ ਨੂੰ ਇਹ ਸੀਗਾ ਵੀ ਸ਼ਾਇਦ ਸਾਡੀ ਜਿਹੜੀ ਰਾਖੀ ਵਾਸਤੇ ਫਿਰਦੀ ਹੈ, ਸਾਡੀ ਸੁਰੱਖਿਆ ਵਾਸਤੇ ਫਿਰ ਰਹੀ ਹੈ, ਰੂਟੀਨ ਦੇ ਵਿੱਚ ਫਿਰਦੀ ਹੈ।
ਹੂੰ ਹਾਂ ਵੀ ਹਾਂ ਆ ਜਿਵੇਂ ਰੂਟੀਨ ਚ ਲੱਗੀ ਪਈ ਪੁਲਿਸ।
ਉਹਨਾਂ ਨੇ ਨਾਲ ਚੱਕ ਕੇ ਡੱਲੇਵਾਲ ਨੂੰ ਚੱਕਿਆ, ਗੱਡੀ 'ਚ ਬਿਠਾਇਆ ਤੇ ਲੈ ਗਏ। ਤਾਂ ਇਸ ਕਰਕੇ ਜੇਕਰ ਇਹ ਗੱਲ ਪਹਿਲਾਂ ਹੁੰਦੀ ਜਾਂ ਕਿਸਾਨਾਂ ਨੂੰ ਪਤਾ ਹੁੰਦਾ ਤਾਂ ਮੈਨੂੰ ਲੱਗਦਾ ਗੱਲ ਹੀ ਨਹੀਂ ਹੋਣੀ ਸੀਗੀ।
ਹੂੰ
ਤਾਂ ਹੁਣ ਕੀ ਕਰਿਆ, ਹੁਣ ਕਿਸਾਨ ਆਗੂਆਂ ਨੇ ਇੱਕ ਫੈਸਲਾ ਕਰ ਲਿਆ ਕਿ ਜਿਹੜੇ ਕਿਸਾਨ ਆਗੂ ਹੁਣ ਉੱਥੇ ਬੈਠੇ ਨੇ ਅੱਜ, ਜਾਂ ਜਿਹੜਾ ਵੀ ਕਿਸਾਨ ਮੋਰਚਾ ਚੱਲ ਰਿਹਾ, ਜਿਹੜੀ ਉਹਦੀ ਸਿਕਿਉਰਿਟੀ ਸੁਰੱਖਿਆ ਉਹ ਕਿਸਾਨ ਆਪ ਕਰਨਗੇ।
ਬਿਲਕੁਲ ਠੀਕ ਹੈ। ਹੂੰ ਹੂੰ
ਤੇ ਹੁਣ ਮੈਨੂੰ ਇਹ ਲੱਗ ਰਿਹਾ ਵੀ ਜਿਹੜੇ ਕਿਸਾਨ ਆਗੂ ਧਰਨੇ ਤੇ ਬੈਠਣਗੇ ਜਾਂ ਭੁੱਖ ਹੜਤਾਲ ਤੇ ਬੈਠਣਗੇ, ਤਾਂ ਕਿਸਾਨਾਂ ਨੇ ਐਲਾਨ ਕਰ ਦਿੱਤਾ ਕਿ ਉਹਨਾਂ ਦੀ ਸਿਕਿਉਰਿਟੀ ਖੁਦ ਕਰਨਗੇ। ਕਿਉਂ? ਕਿਉਂਕਿ ਕਿਸਾਨ ਹੁਣ ਵੀ ਧਰਨ ਬੈਠੇ ਨੇ ਜਿਹੜੇ ਦੋ ਭੁੱਖ ਹੜਤਾਲ ਤੇ।
ਹੂੰ
ਤਾਂ ਹੁਣ ਇੱਕ ਅਗਲੇ ਸਵਾਲ ਜਿਹੜਾ ਹੁਣ ਫੇਰ ਇੱਥੇ ਇੱਕ ਹੋਰ ਵੀ ਹੋ ਗਿਆ ਵੀ ਜੇ ਸ਼ੰਭੂ ਬੈਰੀਅਰ ਤੋਂ ਤੁਹਾਨੂੰ ਕ੍ਰਾਸ ਕਰਾ ਦਿੱਤਾ, ਜਥਾ ਕਿੰਨੇ ਦਾ ਹੋਏਗਾ, ਕਿੰਨੇ ਲੀਡਰ ਜਾਣਗੇ, ਕਿੰਨੇ ਆਮ ਲੋਕ ਜਾਣਗੇ?
ਹਾਂ, ਇਹ ਵੀ ਗੱਲ ਠੀਕ ਹੈ। ਪਰ ਮਾਣਾ ਇੱਕ ਹੋਰ ਵੀ ਸਵਾਲ ਹੈ ਕਿ ਜਿਹੜੀ ਉਹ ਛੋਟੀ ਜਗ੍ਹਾ, ਕਿਉਂਕਿ ਜਦੋਂ ਕਿਸਾਨ ਦਿੱਲੀ ਵੱਲ ਕੂਚ ਕਰਨਗੇ ਤਾਂ ਉਹਨਾਂ ਨੂੰ ਸਮਾਨ ਦੀ ਬੜੀ ਜ਼ਰੂਰਤ ਪੈਂਦੀ ਹੈ, ਹੋਰ ਰਾਸ਼ਨ ਪਾਣੀ, ਜੇਕਰ ਪੁਲਿਸ ਨੂੰ ਰੋਕਣਾ।
ਨਹੀਂ ਨਹੀਂ ਨਹੀਂ, ਇਹ ਦੇਖੋ, ਇਹ ਭਾਜੀ ਗੱਲ ਇਹ ਹੈ ਅਮਰਜੀਤ ਜੀ ਵੀ ਤੁਸੀਂ ਇਹ ਗੱਲ ਤਾਂ ਕਹੀ ਨਹੀਂ ਨਾ ਕਿ ਸਾਨੂੰ ਸਮਾਨ ਕੀ ਚਾਹੀਦਾ।
ਹਾਂ ਅੱਛਾ,
ਤੁਸੀਂ ਸਮਾਨ ਦੀ ਤਾਂ ਗੱਲ ਹੀ ਨਹੀਂ ਕਹੀ, ਤੁਸੀਂ ਤਾਂ ਸਿਰਫ ਇੰਨੀ ਗੱਲ ਕਹੀ ਹੈ ਕਿ ਅਸੀਂ ਪੈਦਲ ਆਪਣਾ ਜਿਹੜਾ ਹੈਗਾ ਇਹ ਮੋਰਚਾ, ਆਪਣਾ ਮੋਰਚਾ ਪੈਦਲ ਜਾਣਾ।
ਬੋਲ।
ਤੇ ਤਾਂ ਕਰਕੇ ਹੁਣ ਇਹ ਗੱਲ ਹੈ ਵੀ ਸਮਾਨ ਲਿਜਾਣਾ ਕੀ ਹੈ, ਸਮਾਨ ਲਿਜਾਣ ਦੀ ਲੋੜ ਹੀ ਨਹੀਂ, ਠੀਕ ਹੈ।
ਹੂੰ
ਤੁਸੀਂ ਜਾ ਰਹੇ ਹੋ ਹੁਣ ਉਹ ਤਾਂ ਤੁਸੀਂ ਦੇਖਣਾ ਕਿ ਤੁਸੀਂ ਸਮਾਨ ਪਹਿਲਾਂ ਕਿਹਾ, ਜੇ ਸਮਾਨ ਲਿਜਾਓਗੇ ਕਾਹਦੇ ਤੇ ਲੈ ਕੇ ਜਾਓਗੇ, ਚੱਕ ਕੇ ਸਿਰ ਤੇ ਲੈ ਕੇ ਜਾਓਗੇ, ਕਾਸੇ ਕੇ ਥੈਲੇ ਤੇ ਲੈ ਕੇ ਜਾਓਗੇ?
ਹੂੰ ਬਿਲਕੁਲ।
ਥੋੜਾ ਜਿਹਾ ਤੁਸੀਂ ਕਹੋਗੇ ਵੀ ਨਹੀਂ ਜੀ ਸਮਾਨ ਲਿਆ ਗੱਡੀ ਲੈ ਕੇ ਜਾਣੀ, ਸਾਡਾ ਰਸਤਾ ਖੋਲ ਦਿਓ।
ਹੂੰ
ਤਾਂ ਕਰਕੇ ਇਹ ਗੱਲ ਹੈ ਵੀ ਕਿਸਾਨ ਚਾਹੁੰਦੇ ਨੇ ਅਸੀਂ ਪ੍ਰਸ਼ਾਸਨ ਤੇ ਹਾਵੀ ਹੋ ਜਾਈਏ, ਪ੍ਰਸ਼ਾਸਨ ਤੇ ਸਰਕਾਰਾਂ ਚਾਹੁੰਦੀਆਂ ਅਸੀਂ ਕਿਸਾਨਾਂ ਤੇ ਹਾਵੀ ਹੋ ਜਾਈਏ।
ਜੇਕਰ ਪੁਲਿਸ ਪਰਮਿਸ਼ਨ ਦੇ ਦਿੰਦੀ ਹੈ ਵੀ ਸ਼ਾਇਦ ਚਲੋ ਇੱਕ ਤੁਸੀਂ ਜਿਹੜੀ ਟਰਾਲੀ ਆ ਸਮਾਨ ਦੀ ਲੈ ਜਾਓ, ਪਰ ਫਿਰ ਵੀ ਕਿਤੇ ਨਾ ਕਿਤੇ।
ਹੋ ਹੀ ਨਹੀਂ ਸਕਦਾ, ਬਿਲ ਬਿਲਕੁਲ ਹੀ ਨਹੀਂ ਹੈਗਾ। ਇਹ ਤਾਂ ਸੋਚਣ ਦੀ ਲੋੜ ਨਹੀਂ, ਨਥਿੰਗ ਹੈ ਹੀ ਨਹੀਂ ਹੈਗਾ, ਕਿਉਂਕਿ ਤੁਹਾਨੂੰ ਚਾਰ ਫੁੱਟ ਰਸਤਾ ਦਿੱਤਾ ਜਾਏਗਾ, ਚਾਰ ਫੁੱਟ ਰਸਤੇ ਤੋਂ ਕੁਝ ਨਹੀਂ ਜਾਏਗਾ, ਤੁਸੀਂ ਸਿਰਫ ਪੈਦਲ ਹੀ ਜਾ ਸਕੋਗੇ।
ਹਾਂ
ਚਾਰ ਫੁੱਟ ਰਸਤੇ 'ਚ ਕੋਈ ਟਰੈਕਟਰ, ਟਰਾਲੀ, ਗੱਡੀ, ਕਾਰ, ਮੋਟਰਸਾਈਕਲ ਕੁਝ ਨਹੀਂ ਜਾਏਗਾ, ਠੀਕ ਹੈ।
ਹੂੰ
ਔਰ ਤੁਸੀਂ ਕਿਹਾ ਵੀ ਨਹੀਂ ਕਿ ਅਸੀਂ ਆਹ ਚੀਜ਼ ਲੈ ਕੇ ਜਾਣੀ ਆ। ਜੇ ਹੁਣ ਤੁਸੀਂ ਇਹ ਕਹੋਗੇ ਨਹੀਂ ਸਾਨੂੰ ਇੱਕ ਟਰੈਕਟਰ ਚਾਹੀਦਾ, ਤਾਂ ਫਿਰ ਇਹ ਲੱਗੋ ਵੀ ਸ਼ਾਇਦ ਕਿਸਾਨ ਇਸ ਤੇ ਅੜਿੱਕਾ ਬਣ ਰਿਹਾ। ਤਾਂ ਫਿਰ ਇਸੇ ਕਰਕੇ ਮੈਨੂੰ ਲੱਗਦਾ ਹਰਿਆਣਾ ਸਰਕਾਰ ਪ੍ਰਸ਼ਾਸਨ ਜਿਹੜਾ ਉਹ ਰਸਤਾ ਖੋਲ ਰਿਹਾ ਵੀ ਆਪਾਂ ਇੱਕ ਵਾਰ ਪੈਦਲ ਦਾ ਰਸਤਾ ਦੇ ਦਿਓ, ਤੇ ਜੇਕਰ ਕੋਈ ਬਾਅਦ ਚੋਂ ਕਹਿਣਗੇ ਅਸੀਂ ਇੱਕ ਟਰੈਕਟਰ ਟਰਾਲੀ ਲੈ ਕੇ ਜਾਣਾ, ਫਿਰ ਉਹ ਇੱਕ ਅੜਿੱਕਾ ਬਣਾਇਆ ਜਾ ਰਿਹਾ।
ਹੂੰ ਬਿਲਕੁਲ
ਤਾਂ ਇਸ ਕਰਕੇ ਜਿਹੜਾ ਇਹ ਰਸਤਾ ਖੋਲਣ ਦੀ ਜਿਹੜੀ ਹੈ ਕੋਸ਼ਿਸ਼ ਸ਼ਾਇਦ ਕੀਤੀ ਜਾ ਰਹੀ ਹੈ।
ਠੀਕ ਹੈ ਰਪਾਣੇ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ Bolda Punjab ਦੇ ਵਿੱਚ ਕਿਸਾਨਾਂ ਦੀ ਗੱਲ ਕੀਤੀ ਹੈ।
ਕਿ ਜਿਹੜਾ ਲੰਬੇ ਸਮੇਂ ਤੋਂ ਜਿਹੜਾ ਸ਼ੰਭੂ ਬਾਰਡਰ ਤੋਂ ਉੱਪਰ ਜਿਹੜਾ ਧਰਨਾ ਲੱਗਿਆ ਹੋਇਆ ਹੈ, ਕਿਸਾਨ ਜਿਹੜੇ ਉੱਥੇ ਡਟੇ ਬੈਠੇ ਨੇ, ਪਰ ਜਿਹੜਾ ਰਸਤਾ ਉਹ ਨਹੀਂ ਖੁੱਲ ਰਿਹਾ। ਉਮੀਦ ਕੀਤੀ ਜਾ ਰਹੀ ਹੈ, ਚਰਚਾਵਾਂ ਚੱਲ ਰਹੀਆਂ ਨੇ, ਸੋਰਸਾਂ ਤੋਂ ਖਬਰ ਆ ਰਹੀ ਹੈ ਕਿ ਰਸਤਾ ਜਿਹੜਾ ਹੈ ਖੁੱਲ੍ਹੇਗਾ। ਕਿੰਨਾ ਫੁੱਟ ਖੁੱਲੇਗਾ, ਕਦੋਂ ਖੁੱਲੇਗਾ, ਇਹ ਵੀ ਤੁਹਾਨੂੰ ਜਿਹੜੀ ਅਸੀਂ ਪੂਰੀ ਜਿਹੜੀ ਜਾਣਕਾਰੀ ਹੈ ਉਹ Bolda Punjab ਦੇ ਵਿੱਚ ਮੁੜ ਜਿਹੜੀ ਹੈ ਸਾਂਝੀ ਕਰਾਂਗੇ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
Scan Q R code to contact us. Rodis Incorporated Million Miles with Smile or scan Q R code to contact us. Flying Bird Truck Repair, trust we build in truck repair or scan Q R code to contact us. The Masala Twist, Oxnard, find authentic Indian cuisine or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.